ਹਾਂਜੀ, ਖੜ੍ਹੇ ਹਾਂ ਦੋਰਾਹਾ ਦੇ ਵਿਖੇ, ਜਿੱਥੇ ਯੂਥ ਸਪੋਰਟਸ ਐਂਡ ਵੈਲਫੇਅਰ ਸੋਸਾਇਟੀ ਵੱਲੋਂ ਅ, ਜੋ ਖੂਨਦਾਨ ਕੈਂਪ ਲਗਾਇਆ ਗਿਆ। ਇਸ ਤੋਂ ਇਲਾਵਾ ਜੋ ਬੂਟਿਆਂ ਦਾ ਲੰਗਰ ਵੀ ਲਗਾਇਆ ਗਿਆ। ਦੱਸਣਯੋਗ ਹੈ ਕਿ ਇਹ ਕੈਂਪ ਜੋ ਸੁਸਾਇਟੀ ਵੱਲੋਂ ਲਗਾਤਾਰ ਲਗਾਇਆ ਜਾ ਰਿਹਾ ਤੇ ਇਸ ਵਿੱਚ ਜੋ ਥੈਲੇਸੀਮੀਆ ਅ, ਨਾਲ ਪੀੜਤ ਬੱਚੇ ਨੇ, ਉਹਨਾਂ ਦੇ ਲਈ ਸਪੈਸ਼ਲ ਤੌਰ ਤੇ ਖੂਨਦਾਨ ਕੀਤਾ ਜਾਂਦਾ ਹੈ ਤਾਂ ਕਿ ਇਹਨਾਂ ਬੱਚਿਆਂ ਦੀ ਜਾਨ ਬਚਾਈ ਜਾ ਸਕੇ।
ਸਵੇਰੇ ਅਸੀਂ ਦਸ ਵਜੇ ਦਾ ਟਾਈਮ ਦਿੱਤਾ ਸੀ, ਸਾਢੇ ਅੱਠ ਸ਼ੁਰੂ ਕੀਤਾ ਤੇ ਲਗਭਗ ਲਗਭਗ ਦਸ ਵਜੇ ਪੰਜਾਹ ਯੂਨਿਟਾਂ ਹੋ ਚੁੱਕੀਆਂ ਸੀ। ਹੁਣ ਤੱਕ ਸੱਤਰ ਤੋਂ ਅੱਸੀ ਯੂਨਿਟਾਂ ਹੋ ਚੁੱਕੀਆਂ ਨੇ। ਜਿਹੜਾ ਇਹ ਉਪਰਾਲਾ ਵਾ ਥੈਲੇਸੀਮੀਆ ਦੇ ਬੱਚਿਆਂ ਲਈ, ਜਿਨ੍ਹਾਂ ਦਾ ਬੱਚਿਆਂ ਦਾ ਜਨਮ ਤੋਂ ਬਲੱਡ ਨਹੀਂ ਬਣਦਾ, ਮਤਲਬ ਉਹਨਾਂ ਨੂੰ ਹਰ ਪੰਦਰਾਂ ਦਿਨ ਬਾਅਦ ਬਲੱਡ ਯੂਨਿਟ ਲੋੜ ਪੈਂਦੀ ਹੈ, ਇਹ ਅਸੀਂ ਉਹਨਾਂ ਲਈ ਉਪਰਾਲਾ ਕੀਤਾ ਆ। ਤੇ ਇੱਕ ਤੁਹਾਡਾ ਦਿੱਤਾ ਯੂਨਿਟ ਤਿੰਨ ਬੱਚਿਆਂ ਦੀ ਜਾਨ ਬਚਾ ਸਕਦਾ ਜੀ।
ਤੇ ਇੱਕ ਹੋਰ ਉਪਰਾਲਾ ਕੀਤਾ ਗਿਆ, ਜਿਸ ਤਰ੍ਹਾਂ ਕਿ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਬੂਟੇ ਵੰਡੇ ਗਏ ਨੇ, ਕਿੰਨੇ ਕੁ ਬੂਟੇ ਵੰਡੇ ਗਏ ਨੇ?
ਇਸ ਵੇਲੇ ਜਿਹੜੇ ਤੁਸੀਂ ਬੂਟੇ ਵੰਡਣ ਦਾ ਸਵਾਲ, ਉੱਤੇ ਮੈਂ ਬਾਅਦ ਚੋਂ ਆਉਂਦਾ ਵਾਂ। ਜਿਹੜੇ ਜਿੱਦਾਂ ਆਪਾਂ ਇਸ ਸਮਾਜ 'ਚ ਰਹਿੰਦੇ ਆ ਨਾ, ਤੇ ਇੱਥੋਂ ਆਪਾਂ ਨੂੰ ਕਿੰਨਾ ਇੱਜ਼ਤ, ਬੱਚੇ, ਕਾਰਾਂ, ਰਹਿਣ ਨੂੰ ਗੱਡੀਆਂ, ਸਭ ਕੁਝ ਮਿਲਿਆ, ਤੇ ਆਪਣਾ ਵੀ ਫਰਜ਼ ਬਣਦਾ ਵੀ ਇਹ ਸਮਾਜ ਵਾਤਾਵਰਨ ਨੂੰ ਕੁਛ ਨਾ ਕੁਛ ਮੋੜਿਆ ਜਾਵੇ। ਉਸੇ ਸੰਦਰਭ ਤਹਿਤ ਅਸੀਂ ਜਿਹੜੇ ਬੂਟਿਆਂ ਦਾ ਲੰਗਰ ਲਾਇਆ, ਮਤਲਬ ਇੱਥੇ ਡੇਢ ਸੌ ਫਰੂਟਾਂ ਦਾ ਬੂਟਾ ਜਿਹੜਾ ਅਸੀਂ ਰੱਖਿਆ ਸੀ, ਜਿਹੜੇ ਬੰਦੇ ਨੇ ਡੋਨੇਟ ਕੀਤਾ ਉਹਨਾਂ ਨੂੰ ਵੰਡਿਆ। ਇਹਦੇ ਨਾਲ ਕੀ ਹੋਇਆ, ਸਾਡਾ ਇੱਕ ਬਲੱਡ ਡੋਨੇਸ਼ਨ ਦਾ ਥੈਲੇਸੀਮੀਆ ਦੇ ਬੱਚਿਆਂ ਦੀ ਮਦਦ ਹੋ ਗਈ ਤੇ ਨਾਲ ਦੇ ਨਾਲ ਵਾਤਾਵਰਨ ਨੂੰ ਸੰਭਾਲਣ ਦੀ ਵੀ ਕੋਸ਼ਿਸ਼ ਕੀਤੀ ਗਈ।
ਸਰ, ਬਲੱਡ ਕੈਂਪ ਤਾਂ ਲਗਾਏ ਜਾਂਦੇ ਨੇ, ਕਈ ਵਾਰ ਇਸ ਤਰ੍ਹਾਂ ਯਕੀਨੀ ਨਹੀਂ ਬਣਾਇਆ ਜਾਂਦਾ। ਲੋਕਾਂ ਦੀ ਆਮ ਮੰਗ ਹੁੰਦੀ ਆ ਕਿ ਵੀ ਜਦੋਂ ਸਾਨੂੰ ਲੋੜ ਆ ਤੇ ਉਦੋਂ ਉਹਨਾਂ ਨੂੰ ਖੂਨ ਨਹੀਂ ਮਿਲਦਾ ਹੈਗਾ।
ਦੇਖੋ, ਇੱਕ ਨਾ ਬਲੱਡ ਸੈੱਲ ਦੋ ਤਰ੍ਹਾਂ ਦੀ ਡਿਫਰੈਂਸ਼ੀਏਟ ਆ, ਸਮਝਣ ਦੀ ਕੋਸ਼ਿਸ਼ ਕਰੋ। ਇੱਕ ਲਾਈਵ ਜਦੋਂ ਸੈੱਲ ਲੋੜ ਹੁੰਦੇ ਨੇ, ਉੱਥੇ ਲੋਕ ਪਰੇਸ਼ਾਨ ਹੁੰਦੇ ਨੇ। ਲਾਈਵ ਇੱਕ ਬੰਦਾ ਡੋਨਰ ਜਾਂਦਾ ਤੇ ਦੇਣਾ ਪੈਂਦਾ। ਬਾਕੀ ਜਿਹੜੇ ਸਾਨੂੰ ਜਾਣਦੇ ਨੇ ਜਾਂ ਮਤਲਬ ਟੀਮ ਨੂੰ ਜਾਣਦੇ ਨੇ, ਕਦੇ ਬਲੱਡ ਵੱਲੋਂ ਕਮੀ ਨਹੀਂ ਆਉਣ ਦਿੱਤੀ ਹੈਗੀ। ਸਾਨੂੰ ਪਿਛਲੇ ਪੰਜ ਤੋਂ ਛੇ ਸਾਲ ਹੋ ਗਏ ਕੰਮ ਕਰਦੇ, ਫੋਨ ਇੱਕ ਆਉਂਦਾ ਬਲੱਡ ਅਸੀਂ ਛੇ ਬੰਦੇ ਖੜੇ ਕਰਦੇ। ਕਾਰਨ ਕੀ ਹੁੰਦਾ, ਜਦੋਂ ਲਾਈਵ ਸੈੱਲ ਆਉਂਦਾ ਨਾ, ਪ੍ਰੋਬਲਮ ਉੱਥੇ ਆ ਜਾਂਦੀ ਆ। ਪ੍ਰੋਬਲਮ ਬੰਦਾ ਜਾਂਦਾ ਡੋਨੇਟ ਕਰਨ ਜਾਂਦਾ ਵਾ, ਉਹਨੂੰ ਘੰਟਾ ਲੱਗਦਾ, ਉੱਥੇ ਕਈ ਵਾਰ ਲੇਟ ਵਰੇਟ ਹੋ ਜਾਂਦਾ। ਅੱਛਾ, ਜਿਹੜਾ ਮਤਲਬ ਪੇਸ਼ੈਂਟ ਹੁੰਦਾ ਉਹ ਵੀ ਥੋੜ੍ਹਾ ਜਿਹਾ ਕਾਹਲੀ ਕਰਦਾ। ਜਿਵੇਂ ਇੱਕ ਪੇਸ਼ੈਂਟ ਹੁੰਦਾ ਉਹ ਘੱਟੋ ਘੱਟ ਸੌ ਗਰੁੱਪ 'ਚ ਸਿੱਟ ਦਿੰਦਾ ਅੱਗੇ, ਸੌ ਸੁੱਟਦਾ, ਬੰਦੇ ਫੋਨ ਕਰਦੇ ਕਰਦੇ ਬੰਦੇ ਆਲਰੇਡੀ ਉਹਨਾਂ ਕੋਲ ਪਹੁੰਚ ਜਾਂਦੇ ਨੇ। ਕਦੇ ਵੈਸੇ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ ਨੇ, ਰੰਦਿਓ ਜੀ ਤੁਸੀਂ ਸਾਡੇ ਨਾਲ ਕਦੇ ਆ ਕੇ ਦੇਖਿਓ, ਮਤਲਬ ਰਾਤ ਨੂੰ ਬਾਰਾਂ ਵਜੇ ਇੱਕ ਵਜੇ ਵੀ ਉੱਠ ਕੇ ਬੰਦੇ ਪਹੁੰਚਦੇ ਨੇ। ਕਦੇ ਕਮੀ ਅਸੀਂ ਆਪਣੇ ਵੱਲੋਂ ਨਹੀਂ ਆਉਣ ਦਿੱਤੀ। ਦੇਖੋ, ਸੌ ਪਰਸੈਂਟ ਪਰਫੈਕਟ ਹੋਣਾ ਕਿਸੇ ਲਈ ਵੀ ਇੰਨਾ ਸੌਖਾ ਨਹੀਂ ਹੈਗਾ।
ਸਰ ਦੇਖੋ, ਮਤਲਬ ਹੁਣ ਫਰਵਰੀ ਦਾ ਮਹੀਨਾ ਹੀ ਆ, ਮਾਰਚ ਦੇ ਮਹੀਨਾ ਹੀ ਚੱਲ ਰਿਹਾ ਹੈਗਾ, ਗਰਮੀ ਕਿੰਨੀ ਪੈ ਰਹੀ ਆ ਗਲੋਬਲ ਵਾਰਮਿੰਗ ਦੇ ਕਰਕੇ, ਤੇ ਰੁੱਖਾਂ ਦੀ ਜਿਹੜੀ ਹੈਗੀ ਆ ਸੰਭਾਲ ਨੂੰ ਯਕੀਨੀ ਨਹੀਂ ਬਣਾਇਆ ਜਾ ਰਿਹਾ, ਹੋਰ ਰੁੱਖ ਨਹੀਂ ਲਗਾਏ ਜਾ ਰਹੇ, ਕੀ ਸੰਦੇਸ਼ ਦਵੋਗੇ?
ਦੇਖੋ, ਰੁੱਖ ਲਾਉਣਾ ਇਹ ਸੰਦੇਸ਼ ਮੈਂ ਨਹੀਂ ਦੇਣਾ ਹੈ, ਇਹ ਆਪਣੇ ਅੰਦਰ ਜਜ਼ਬਾ ਹੋਣਾ। ਆਪਾਂ ਸਭ ਤੋਂ ਪਹਿਲਾਂ ਕੀ ਨੀਡ ਆ, ਸਾਹ ਹੀ ਲੈਣਾ ਜੀ। ਪਾਣੀ ਨਹੀਂ ਸੰਭਾ, ਪਵਨ ਗੁਰੂ ਪਾਣੀ ਪਿਤਾ, ਆਪਾਂ ਇਹੀ ਨਹੀਂ ਸੰਭਾਲ ਸਕਦੇ, ਬਹੁਤ ਆਪਣੇ ਤੇ ਲਾਹਨਤ ਹੋਏਗੀ ਨਾ। ਇਹ 'ਚ ਸੁਨੇਹਾ ਮੈਂ ਨਹੀਂ ਲਾਉਣਾ ਜੀ, ਇਹ ਦੁਨੀਆ ਦਾ ਆਪਣੇ ਦਿਲ 'ਚ ਤੁਹਾਡੇ ਹੋਣਾ ਚਾਹੀਦਾ। ਜੇ ਮੈਂ ਹੀ ਸਮਝਾਉਣਾ ਤਾਂ ਕੀ ਫਾਇਦਾ ਹੈ ਜੀ।
ਇੱਕ ਸੇਠੀ ਸਾਹਿਬ, ਜਿਸ ਤਰ੍ਹਾਂ ਕਿ ਡਰੱਗ ਐਡਿਕਸ਼ਨ ਚੱਲ ਰਹੀ ਹੈ ਜਿਸ ਕਰਕੇ ਹੈਪਾਟਾਈਟਿਸ ਬੀ, ਹੈਪਾਟਾਈਟਿਸ ਸੀ ਦੇ ਜੋ ਕੇਸਸ ਨੇ ਪੰਜਾਬ ਦੇ ਵਿੱਚ ਬਹੁਤ ਆ ਰਹੇ ਨੇ, ਪੇਰੈਂਟਸ ਨੂੰ ਜਾਂ ਡਰੱਗ ਐਡਿਕਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੀ, ਡਰੱਗ ਤੋਂ ਹੱਥ ਬੰਨ੍ਹ ਕੇ ਮੇਰੇ ਪੈਰੀ ਹੱਥ ਲਵਾ ਲਓ। ਪੰਜਾਬ ਵਾਸੀਆਂ ਨੂੰ ਮੈਂ ਇਹੀ ਸੁਨੇਹਾ ਦਊਂਗਾ, ਆਪਣੀ ਟੀਮ ਵੱਲੋਂ ਸਾਰੇ ਖੜੇ ਆ, ਡਰੱਗ ਦਾ ਤਿਆਗ ਕਰ ਦਿਓ, ਡਰੱਗ ਛੱਡੋ। ਇਵਨ ਕਿ ਜਿਹੜਾ ਉਹ ਕਹਿੰਦੇ ਨੇ ਮੈਂ ਦਾਰੂ ਇੱਕ ਪੈਗ ਲਾਣਾ, ਉਹ ਵੀ ਛੱਡ ਦਿਓ। ਅਸੀਂ ਛੱਡੀ ਆ, ਸਾਨੂੰ ਪਤਾ ਅਸੀਂ ਕਿੱਦਾਂ ਆਪਣੇ ਆਪ ਨੂੰ ਮੇਨਟੇਨ ਇਹ ਪੰਜ ਸਾਲ ਚ ਕਰ ਸਕੇ। ਇਹ ਛੱਡ ਦਿਓ, ਅਸੀਂ ਹੱਥ ਜੋੜ ਕੇ ਤੁਹਾਡੇ ਅੱਗੇ ਇਹੀ ਬੇਨਤੀ ਰਹੀ।
ਜੇਪੀ ਸਾਹਿਬ, ਇਸ ਉਪਰਾਲੇ ਨੂੰ ਅੱਗੇ ਕਿੱਥੋਂ ਤੱਕ ਲੈ ਕੇ ਜਾਓਗੇ?
ਇਹ ਜੀ ਸਾਡੇ ਉਪਰਾਲੇ ਲਗਾਤਾਰ, ਜਿਹੜੇ ਸਾਨੂੰ ਜਾਣਦੇ ਆ, ਪਿਛਲੇ ਪੰਜ ਤੋਂ ਛੇ ਸੱਤ ਸਾਲ ਤੋਂ ਚੱਲਦੇ ਆ ਰਹੇ ਆ। ਹਾਂ, ਕੁਛ ਕੀ ਹੋਇਆ ਸੀ, ਕੋਈ ਸਾਡੇ ਕੰਮਾਂ ਕਾਰਾਂ ਕਰਕੇ ਪੈ ਜਾਂਦੀਆਂ ਨੇ ਵਿਘਨਾਂ। ਹਾਂ, ਹਰ ਸਾਲ ਇੱਕ ਕਰਦੇ ਹੀ ਰਹਿੰਦੇ, ਜੇ ਕਿ ਵਿੱਚ ਵੀ ਕੋਈ ਹੈਲਪ ਹੋਏਗੀ, ਅੱਗੇ ਤੋਂ ਵੀ ਅਸੀਂ ਨਾਲ ਕਰਦੇ ਰਹਾਂਗੇ।
ਕੱਲ੍ਹ ਦੇਖ ਰਹੇ ਹਾਂ ਜਿੱਦਾਂ ਕਿ ਬੱਚਿਆਂ ਨੂੰ ਵੱਡੇ ਵੱਡੇ ਰੋਗ ਲੱਗਣ ਲੱਗ ਗਏ, ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਸਾਬੂ ਜੀ ਨੇ ਵੀ ਪੰਦਰਾਂ ਛੋਟੇ ਛੋਟੇ ਬੱਚਿਆਂ ਨੂੰ ਵੀ ਹਫ਼ਤੇ ਦੇ ਵਿੱਚ ਬਲੱਡ ਦੇਣਾ ਪੈਂਦਾ। ਇਹ ਕੈਂਪ ਦੀ ਇਹੀ ਮਹਾਨਤਾ ਵਾ ਵੀ ਇਹ ਬੱਚਿਆਂ ਤੇ ਚੜ੍ਹਨਾ, ਤਿੰਨ ਤਿੰਨ ਬੱਚਿਆਂ ਨੂੰ ਇੱਕ ਬੋਤਲ ਨੇ ਬਚਾਉਣਾ। ਮੈਂ ਇੱਥੇ ਕਹੂੰਗਾ ਵੀ ਇਹ ਬਹੁਤ ਵਧੀਆ ਉਪਰਾਲਾ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ। Youth Sports and Eco Welfare Society ਦਾ ਜਿਹੜਾ ਉਪਰਾਲਾ ਆ, ਇਹ ਬਹੁਤ ਵਧੀਆ ਉਪਰਾਲਾ ਆ, ਕਿਉਂਕਿ ਖੂਨਦਾਨ ਮਹਾਦਾਨ। ਤੇ ਜਿਹੜੇ ਇੱਕ ਨਾਲ ਇਹਨਾਂ ਨੇ ਬੂਟਿਆਂ ਦਾ ਲੰਗਰ ਲਗਾਇਆ। ਬੂਟੇ ਦੇਖੋ ਬਾਈ ਜੀ, ਕੁਦਰਤ ਆ, ਕੁਦਰਤ ਨੂੰ ਸੰਭਾਲਣਾ ਸਾਡਾ ਫਰਜ਼ ਆ। ਅਸੀਂ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰੀਏ ਬਾਈ ਜੀ। ਜੇ ਕੋਈ ਬੰਦਾ ਬਿਮਾਰ ਹੋ ਜਾਂਦਾ ਹਸਪੀਟਲ ਦੇ ਵਿੱਚ, ਇੱਕ ਇੱਕ ਸਾਹ ਦੇ ਪੈਸੇ ਦੇਣੇ ਪੈਂਦੇ ਨੇ ਆਕਸੀਜਨ ਦੇ, ਤੇ ਉਸ ਪ੍ਰਮਾਤਮਾ ਨੇ ਸਾਨੂੰ ਬੇਅੰਤ ਕੁਦਰਤ ਦਿੱਤੀ ਆ ਤੇ ਅਸੀਂ ਉਹ ਕੁਦਰਤ ਨੂੰ ਸਾਂਭ ਨਹੀਂ ਰਹੇ ਹੈਗੇ। ਫ੍ਰੀ ਦੇ ਵਿੱਚ ਸਾਨੂੰ ਆਕਸੀਜਨ ਦੇ ਰਹੀ ਆ, ਅਸੀਂ ਉਹ ਪ੍ਰਮਾਤਮਾ ਦਾ ਦੇਣ ਕਦੇ ਦੇ ਨਹੀਂ ਸਕਦੇ। ਮੈਂ ਸਮੂਹ ਪੰਜਾਬੀਆਂ ਨੂੰ, ਪੰਜਾਬ ਦੇ ਵਾਸੀਆਂ ਨੂੰ ਅਪੀਲ ਕਰਦਾ ਵੀ ਇੱਕ ਜ਼ਿੰਦਗੀ ਦੇ ਵਿੱਚ ਆਪਣੇ ਇੱਕ ਰੁੱਖ ਲਗਾਉਣਾ ਚਾਹੀਦਾ, ਘੱਟ ਤੋਂ ਘੱਟ ਇੱਕ ਰੁੱਖ ਤਾਂ ਲਗਾਓ ਯਾਰ, ਵੱਧ ਜਿੰਨੇ ਮਰਜ਼ੀ ਲਗਾਓ, ਪਰ ਬੰਦਾ ਮਰਨ ਲੱਗਿਆ ਵੀ ਸਾਢੇ ਪੰਜ ਕੁਇੰਟਲ ਲੱਕੜ ਨਾਲ ਲੈ ਕੇ ਜਾਂਦਾ। ਓਏ ਆਪਣੇ ਜੋਗੀ ਤਾਂ ਲਾ ਲਓ, ਬਾਹਰ ਬਾਕੀ ਦਾ ਛੱਡੋ ਤੁਸੀਂ। ਜਿੰਨੇ ਪਰਮਾਤਮਾ ਨੇ ਆਪਾਂ ਨੂੰ ਕੁਦਰਤ ਦਿੱਤੀ ਆ, ਉਹਨੂੰ ਸੰਭਾਲ ਕੇ ਰੱਖੋ। ਇਹੀ ਮੇਰਾ ਸੰਦੇਸ਼ ਆ।
ਨਸ਼ਿਆਂ ਦੀ ਮੁਹਿੰਮ ਜਿਹੜੀ ਪੰਜਾਬ ਸਰਕਾਰ ਨੇ ਚਲਾਈ ਆ, ਉਹ ਬਹੁਤ ਵਧੀਆ ਆ। ਆਪਾਂ ਨਸ਼ਿਆਂ ਖਿਲਾਫ ਜੋ ਇਹ ਪੰਜਾਬ ਵਿੱਚ ਜੋ ਅਨਸਰ ਫੈਲਿਆ ਹੋਇਆ ਆ, ਇਹ ਬਹੁਤ ਗਲਤ ਆ। ਇਹ ਤੋਂ ਬਚ ਕੇ ਆਪਾਂ ਚੰਗੇ ਕੰਮਾਂ ਕੰਨੀ ਜੁੜੀਏ। ਵੱਧ ਤੋਂ ਵੱਧ ਆਪਾਂ ਆਪਣੇ ਸਰੀਰ ਨੂੰ ਤੰਦਰੁਸਤ ਖੇਡ ਕੰਨੀ ਜਾਂ ਹੋਰ ਵਧੀਆ ਚੀਜ਼ਾਂ ਕੰਨੀ ਜੁੜੀਏ।
ਮੈਂ ਤਾਂ ਕਹਿੰਦਾ ਜੀ, ਮਹੀਨੇ ਦੋ ਮਹੀਨੇ ਬਾਅਦ ਤਾਂ ਬਲੱਡ ਜ਼ਰੂਰ ਡੋਨੇਟ ਕਰੋ, ਕਿਉਂਕਿ ਜੇ ਥੈਲਸੀਮੀਆ ਦੇ ਬੱਚੇ ਨੇ, ਪੇਸ਼ੈਂਟ ਨੇ, ਉਹਨਾਂ ਨੂੰ ਉਹਨਾਂ ਨੂੰ ਵੀ ਆਪਣਾ ਜੀਵਨ ਚਾਹੀਦਾ ਵਾ, ਉਹਨਾਂ ਨੂੰ ਵੀ ਆਪਣੀ ਜ਼ਿੰਦਗੀ।
ਮਿੱਠੂ, ਕੀ ਹਾਲ ਹੈ ਰਾਜੇ? ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇਸ ਤਰ੍ਹਾਂ ਦੇ ਉੱਦਮ ਜਿਹੜੇ ਕਿ ਸਾਡੇ ਸਮਾਜ ਦੇ ਲਈ ਬੜੇ ਜ਼ਰੂਰੀ ਨੇ, ਅੱਜ ਉਸੇ ਲੜੀ ਦੇ ਤਹਿਤ ਅੱਜ ਯੂਥ ਸਪੋਰਟਸ ਐਂਡ Eco Welfare Society ਵੱਲੋਂ ਜਿਹੜਾ ਖੂਨਦਾਨ ਕੈਂਪ ਔਰ ਬੂਟਿਆਂ ਦਾ ਲੰਗਰ ਲਗਾਇਆ ਗਿਆ, ਇਸ ਨੂੰ ਆਰਗੇਨਾਈਜ਼ ਕਰ ਰਹੇ ਨੇ ਸਰਬਜੀਤ ਸਾਬੂ ਜੀ, ਗੁਰਜਿੰਦਰ ਸ਼ੁਕਲਾ ਜੀ। ਉਹਨਾਂ ਦੀ ਅਗਵਾਈ ਹੇਠ ਬੜੇ ਵਧੀਆ ਤਰੀਕੇ ਦੇ ਨਾਲ ਇਹ ਖੂਨਦਾਨ ਕੈਂਪ ਲੱਗਿਆ ਹੋਇਆ ਹੈ। ਮੇਰਾ ਖਿਆਲ ਹੈ ਹਲੇ ਸਮਾਂ ਕਾਫੀ ਰਹਿੰਦਾ ਹੈ, ਸੌ ਦੇ ਕਰੀਬ ਜਿਹੜੇ ਖੂਨਦਾਨ ਆ ਜਿਹੜਾ ਉਹ ਸਾਡੇ ਡੋਨੇਟ ਕਰ ਚੁੱਕੇ ਨੇ ਨੌਜਵਾਨ। ਔਰ ਇਹ ਜਿਹੜਾ ਖੂਨ ਆ, ਜਿਸ ਤਰ੍ਹਾਂ ਦੱਸਿਆ ਗਿਆ, ਉਹਨਾਂ ਬੱਚਿਆਂ ਦੇ ਲਈ ਜਿਹੜੇ ਪੰਦਰਾਂ ਦਿਨਾਂ ਤੋਂ ਬਾਅਦ ਉਹਨਾਂ ਨੂੰ ਖੂਨ ਦੀ ਜ਼ਰੂਰਤ ਪੈਂਦੀ ਹੈ ਤੇ ਉਹਦੇ ਲਈ ਬੜਾ ਔਖਾ ਇੰਨਾ ਜਿਹੜਾ ਖੂਨ ਆ ਉਹ ਜਮ੍ਹਾਂ ਕਰਨਾ, ਪਰ ਇਹ ਸਾਡੇ ਨੌਜਵਾਨ ਜਿਹੜੇ ਉੱਦਮ ਕਰਦੇ ਆ, ਇਸ ਤਰ੍ਹਾਂ ਦੇ ਕੈਂਪ ਲਾਉਂਦੇ ਆ, ਉਪਰਾਲੇ ਕਰਦੇ ਆ ਔਰ ਇਹਨਾਂ ਦੀ ਬਹੁਤ ਵੱਡੀ ਦੇਣ ਆ। ਤੇ ਮੈਂ ਇਹਨਾਂ ਨੂੰ ਅੱਜ ਦੇ ਇਸ ਜਿਹੜਾ ਇਹਨਾਂ ਨੇ ਕੈਂਪ ਲਗਾਇਆ, ਬਹੁਤ ਬਹੁਤ ਵਧਾਈ ਦਿੰਦਾ। ਔਰ ਦੂਜਾ ਜਿਹੜਾ ਇਹਨਾਂ ਨੇ ਬੂਟਿਆਂ ਦਾ ਲੰਗਰ ਲਾਇਆ, ਆਪਾਂ ਨੂੰ ਪਤਾ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਬੂਟਿਆਂ ਦੀ, ਦਰਖਤਾਂ ਦੀ ਬੜੀ ਲੋੜ ਹੈ ਤੇ ਇਹਦੇ ਨਾਲ ਹੀ ਜਿਹੜੀ ਆਪਾਂ ਨੂੰ ਆਕਸੀਜਨ ਮਿਲਦੀ ਆ, ਆਪਾਂ ਜਿਉਂਦੇ ਰਹਿੰਦੇ ਆ। ਸਮਾਗਮ ਨੂੰ ਜਿਨ੍ਹਾਂ ਨੇ ਨੇਪਰੇ ਚਾੜ੍ਹਨ ਦੇ ਵਿੱਚ ਬਹੁਤ ਹੀ ਜ਼ਿਆਦਾ ਵੱਡਾ ਉਦਮ ਕੀਤਾ ਹੈ, ਉਹਨਾਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ। ਧੰਨ।
ਸਾਰੇ ਚੈਨਲਾਂ ਦਾ ਧੰਨਵਾਦ ਕਰਦਾ, ਕਿਉਂਕਿ ਜਿਹੜੇ ਚੈਨਲ ਨੇ ਇਹੀ ਮੀਡੀਆ ਦੇ ਵਿੱਚ ਚੰਗੀਆਂ ਗੱਲਾਂ ਲੈ ਕੇ ਜਾਂਦੇ ਨੇ। ਹਮੇਸ਼ਾ ਚੰਗੀਆਂ ਗੱਲਾਂ ਜਾਣਗੇ ਤਾਂ ਚੰਗੇ ਕੰਮ ਹੋਣਗੇ। ਤੇ ਮੈਂ ਅੱਗੇ ਤੋਂ ਵੀ ਅਰਦਾਸ ਹੀ ਕਰਨਾ ਚਾਹੁੰਦਾ, ਬੇਨਤੀ ਵੀ ਚੈਨਲਾਂ ਨੂੰ ਇਹੋ ਜਿਹੇ ਪ੍ਰੋਗਰਾਮਾਂ ਤੇ ਪਹੁੰਚ ਕੇ ਇਹ ਗੱਲਾਂ ਘਰਾਂ ਘਰ ਪਹੁੰਚਾਉਣੀਆਂ ਚਾਹੀਦੀਆਂ ਨੇ। ਜਿਹੜਾ ਆਪਣਾ ਸਪੋਰਟਸ ਇਹਨਾਂ ਨੇ ਲਾਇਆ, ਕੈਂਪ ਲਾਇਆ, ਇਹ ਬਹੁਤ ਬੱਚਿਆਂ ਨੂੰ ਬਲੱਡ ਚੜ੍ਹਦਾ, ਇਹ ਬੜੀ ਜ਼ਰੂਰਤ ਆ ਬੱਚਿਆਂ ਨੂੰ। ਮੈਂ ਵੀ ਖੁਦ ਬਾਰਾਂ ਚੌਦਾਂ ਵਾਰੀ ਖੂਨ ਦਿੱਤਾ। ਮੈਂ ਹਰ ਇੱਕ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਇਹੋ ਜਿਹੇ ਪ੍ਰੋਗਰਾਮਾਂ ਤੇ ਜਾ ਕੇ ਆਪਣਾ ਬਲੱਡ ਡੋਨੇਟ ਕਰੋ, ਡਰਨ ਦੀ ਲੋੜ ਨਹੀਂ ਹੈਗੀ, ਬਲੱਡ ਆਪਣੇ ਬਾਡੀ 'ਚ ਬਣਦਾ ਰਹਿੰਦਾ।
ਧੰਨਵਾਦ। ਟੋਟਲ ਸਾਰੀ ਪੱਤਰਕਾਰ ਭਾਈਚਾਰੇ ਦੀ ਜਿਹੜੀ ਟੀਮ ਆ, ਸਾਡੇ ਵਿਚਕਾਰ ਪਹੁੰਚੀ ਆ। ਮੈਂ ਸਿਰਫ ਇਹੀ ਕਹੂੰਗਾ ਵੀ ਮੈਦਾਨ ਦੇ ਵਿੱਚ ਸੈਨਾ ਲੜਦੀ ਆ, ਲੇਕਿਨ ਉਹਦਾ ਕਮਾਂਡਰ ਹੋਣਾ ਬਹੁਤ ਜ਼ਰੂਰੀ ਆ। ਬਲੱਡ ਡੋਨੇਸ਼ਨ ਦੇ ਲਈ ਬੰਦੇ ਬਹੁਤ ਤਿਆਰ ਨੇ। ਇਹ ਸਾਬੂ ਜੀ, ਗੁਰਜਿੰਦਰ ਸ਼ੁਕਲਾ ਜੀ, ਇਹ ਟੋਟਲ ਸਾਰੀ ਟੀਮ ਦਾ ਇੱਕ ਉਪਰਾਲਾ, ਇੱਕ ਮੰਚ ਤੇ ਸਾਰੇ ਲੋਕਾਂ ਨੂੰ ਇਕੱਠੇ ਕਰਨ ਦਾ। ਖੂਨਦਾਨ ਮਹਾਨ ਦਾਨ, ਔਰ ਮੇਰੇ ਹਿਸਾਬ ਨਾਲ ਇਸ ਤੋਂ ਉੱਪਰ ਕੋਈ ਦਾਨ ਨਹੀਂਗਾ। ਹਰ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਾਲ ਦੇ ਵਿੱਚ ਘੱਟੋ ਘੱਟ ਇੱਕ ਵਾਰ ਖੂਨਦਾਨ ਜ਼ਰੂਰ ਕਰਨਾ ਚਾਹੀਦਾ।